ਕਦੋਂ ਸਮਝਣਗੇ ਲੋਕ ਪਾਣੀ ਦੀ ਅਹਿਮੀਅਤ? ਤੇ ਪਾਣੀ ਦੀ ਅਹਿਮੀਅਤ ਨੂੰ ਦਰਸਾਉਂਦੀ ਹੈ ਵੀਡੀਓ, ਤੁਹਾਨੂੰ ਵੀ ਰੱਖ ਦੇਗੀ ਹਿਲਾ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਐਫਓਪੀ ਨਿਊਜ਼ ਤੇ ਮੈਂ ਪਰਮਦੀਪ ਰਾਣਾ। ਨਾਲ ਨਾਲ ਇੱਕ ਵੀਡੀਓ ਚੱਲ ਰਹੀ ਹੈ ਸੋਸ਼ਲ ਮੀਡੀਆ ਤੇ, ਲੋਕ ਬੜਾ ਇਸ ਵੀਡੀਓ ਦੇ ਉੱਪਰ ਕਮੈਂਟ ਕਰ ਰਹੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਪਾਣੀ ਇਸੇ ਤਰ੍ਹਾਂ ਮੁੱਕ ਗਿਆ ਤਾਂ ਲੋਕਾਂ ਦਾ ਹੋਊਗਾ ਕੀ? ਤੇ ਲੋਕ ਪਾਣੀ ਵਿਅਰਥ ਵੀ ਬਹੁਤ ਕਰਦੇ ਆ ਦੋਸਤੋ। ਘਰੇ ਇੱਕ ਸਵਿੱਚ ਛੱਡ ਕੇ ਘੰਟੇ ਘੰਟੇ ਤੱਕ, ਦੋ ਦੋ ਘੰਟੇ ਤੱਕ ਮੋਟਰਾਂ ਚੱਲਦੀਆਂ ਨੇ, ਪਾਣੀ ਡੁੱਲਦਾ ਰਹਿੰਦਾ ਪਰ ਕੋਈ ਅਸਰ ਨਹੀਂ। ਪਰ ਜਦੋਂ ਇਹ ਹਾਲ ਹੋ ਜਾਣਗੇ, ਜਿਹੜਾ ਨਾਲ ਵੀਡੀਓ ਚੱਲੀ ਜਾਂਦੀ ਹੈ, ਤੁਸੀਂ ਦੇਖ ਲਓ ਵੀ ਲੋਕ ਕਿਵੇਂ ਪਾਣੀ ਭਰ ਰਹੇ ਨੇ ਤੇ ਕਿੰਨੇ ਔਖੇ ਹੋ ਰਹੇ ਆ, ਕਿਵੇਂ ਤੁਪਕਾ ਤੁਪਕਾ ਪਾਣੀ ਵੀ ਉਹਨਾਂ ਦੇ ਲਈ ਸਹਾਈ ਹੋ ਰਿਹਾ। ਤਾਂ ਦੋਸਤੋ, ਪਾਣੀ ਦੀ ਅਹਿਮੀਅਤ ਨੂੰ ਸਮਝੋ। ਜਿੰਨੇ ਲੋਕ ਵਿਅਰਥ ਪਾਣੀ ਡੋਲਦੇ ਆ, ਉਹਨਾਂ ਦੀ ਵੀਡੀਓ ਕਮੈਂਟਾਂ 'ਚ ਜ਼ਰੂਰ ਸਾਂਝੀ ਕਰ ਦਿਓ ਤੇ ਉਹਨਾਂ ਨੂੰ ਅਕਲ ਵੀ ਆ ਜੇ ਵੀ ਜਿਹੜੇ ਫਾਲਤੂ ਪਾਣੀ ਡੋਲਦੇ ਨੇ। ਤਾਂ ਦੋਸਤੋ, ਪਾਣੀ ਨੂੰ ਸਮਝਣਾ ਜ਼ਰੂਰੀ ਹੈ, ਕਿਉਂਕਿ ਆਉਣ ਵਾਲੀ ਭਵਿੱਖ ਦੇ ਲਈ, ਆਉਣ ਵਾਲੀ ਪੀੜ੍ਹੀ ਦੇ ਲਈ ਜੇ ਪਾਣੀ ਬਚਾਉਣਾ ਹੈ ਤਾਂ ਉਸ ਨੂੰ ਉਸ ਦੀ ਕੇਅਰ ਕਰਨੀ ਜ਼ਰੂਰੀ ਹੈ, ਉਸ ਨੂੰ ਵਰਤੋਂ ਸਿਰ ਵਰਤਣਾ ਜ਼ਰੂਰੀ ਹੈ। ਤਾਂ ਹੁਣ ਇਹ ਵੀਡੀਓ ਤੁਹਾਨੂੰ ਵੀ ਇੱਕ ਸਬਕ ਸਿਖਾ ਰਹੀ ਹੋਵੇਗੀ ਵੀ ਜੇ ਆਉਣ ਵਾਲੇ ਸਮੇਂ ਦੇ ਵਿੱਚ ਹਾਲ ਹੋ ਗਏ ਤਾਂ ਲੋਕ ਤਰਾਹ ਤਰਾਹ ਕਰਨਗੇ, ਪਾਣੀ ਦੇ ਬਿਨਾਂ ਕਿਵੇਂ ਲੋਕ ਬਚ ਸਕਣਗੇ। ਤਾਂ ਲੋਕੋ, ਹੁਣ ਤੁਹਾਡੇ ਹੱਥ ਆ, ਵੀਡੀਓ ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜਿਨ੍ਹਾਂ ਨੂੰ ਇਸ ਗੱਲ ਦੀ ਸਮਝ ਨਹੀਂ ਕਿ ਪਾਣੀ ਹੁਣ ਬਚਾਉਣਾ ਜ਼ਰੂਰੀ ਹੈ, ਕਿਉਂਕਿ ਪਾਣੀ ਦਾ ਪੱਧਰ ਇਸੇ ਕਰਕੇ ਨੀਵਾਂ ਜਾ ਰਿਹਾ ਕਿਉਂਕਿ ਪਾਣੀ ਦੀ ਵਰਤੋਂ ਵੱਧ ਹੋ ਰਹੀ ਹੈ, ਬੇਫਜ਼ੂਲ ਪਾਣੀ ਡੋਲਿਆ ਜਾਂਦਾ ਹੈ। ਤਾਂ ਹੁਣ ਲੋਕਾਂ ਦੇ ਸਿਹਤ ਦੇ ਲਈ ਵੀਡੀਓ ਤਾਂ ਬਣਾਤੀ ਦੋਸਤੋ, ਵੀਡੀਓ ਲਾਈਕ ਕਰਕੇ ਦੱਬ ਕੇ ਸ਼ੇਅਰ ਕਰ ਦਿਓ, ਕਮੈਂਟਾਂ 'ਚ ਆਪਣੀ ਰਾਏ ਕਰ ਦਿਓ ਸਾਂਝੀ, ਤੇ ਦੋਸਤੋ ਉਹਨਾਂ ਤੱਕ ਵੀਡੀਓ ਪਹੁੰਚਾ ਦਈਏ ਜਿਹੜੇ ਘਰ ਦੇ ਵਿੱਚ ਸਵਿੱਚ ਛੱਡ ਕੇ ਮੋਟਰ ਤਾਂ ਛੱਡ ਦਿੰਦੇ ਨੇ ਪਰ ਚਾਰ ਚਾਰ ਪੰਜ ਪੰਜ ਘੰਟੇ ਪਾਣੀ ਡੁੱਲਦਾ ਰਹਿੰਦਾ। ਤਾਂ ਉਹਨਾਂ ਨੂੰ ਦੋਸਤੋ ਅਕਲ ਆ ਜੇ, ਆਹ ਵੀਡੀਓ ਦੇਖ ਲਓ ਵੀ ਆਹ ਹਾਲ ਹੋ ਜਾਣਗੇ ਜੇ ਆਪਾਂ ਪਾਣੀ ਦਾ ਬਚਾਅ ਨਾ ਕੀਤਾ। ਤਾਂ ਕਿੰਨੇ ਔਖੇ ਤਰੀਕੇ ਦੇ ਨਾਲ ਆ ਪਾਣੀ ਕਿਵੇਂ ਭਰ ਰਹੇ ਨੇ ਗੜਬੀਆਂ ਦੇ ਨਾਲ, ਤੁਸੀਂ ਦੇਖ ਲਓ ਵੀ ਕਿਵੇਂ ਇੱਕ ਟੋਆ ਪੱਟਦੇ ਆ, ਉਹਦੇ ਵਿੱਚੋਂ ਪਾਣੀ ਲੱਭਦੇ ਆ ਤੇ ਫਿਰ ਪਾਣੀ ਇਕੱਠਾ ਕਰ ਰਹੇ ਆ। ਤਾਂ ਦੋਸਤੋ, ਆਹ ਹਾਲ ਨਾ ਹੋਣ ਇਸ ਤੋਂ ਪਹਿਲਾਂ ਵੀਡੀਓ ਸ਼ੇਅਰ ਕਰ ਦਿਓ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।